ਲੈ ਵੀਰ। ਅ, ਦੋ ਪੇਸ਼ੈਂਟ ਆਏ, ਕੀ ਸਰ?
ਅ, ਦੋ ਗਨਸ਼ੋਟ ਪੇਸ਼ੈਂਟ ਆਏ ਸੀਗੇ ਅਰਾਊਂਡ ਚਾਰ ਵਜੇ ਦੇ ਆਸ-ਪਾਸ ਤੇ ਇੱਕ ਪੇਸ਼ੈਂਟ ਦੀ ਹਾਲਤ ਜ਼ਿਆਦਾ ਗੰਭੀਰ ਸੀਗੀ, ਉਹ ਮੌਕੇ ਤੇ ਐਕਸਪਾਇਰ ਹੋ ਗਿਆ। ਦੂਜੇ ਪੇਸ਼ੈਂਟ ਦੇ ਪੱਟ ਤੇ ਗੋਲੀ ਵੱਜੀ ਸੀਗੀ ਤੇ ਉਹਨੂੰ ਆਪਾਂ ਹਾਇਰ ਸੈਂਟਰ ਭੇਜ ਦਿੱਤਾ ਜੀ।
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਹੈ?
ਇਹ ਸਰਹਾਲੀ ਦੇ ਕਿਤੇ ਪਿੰਡ ਦੇ ਸੀਗੇ।
ਤੇ ਨਾਮ ਕੀ ਹੈ ਸਰ ਦੋਨਾਂ ਦਾ?
ਨਾਮ ਦਾ ਇੱਕ ਅਜੇਪਾਲ ਹੈਗਾ, ਇਹ ਇੱਕ ਦਾ ਨਾਮ ਅਜੇ, ਜਿਹੜਾ ਐਕਸਪਾਇਰ ਹੋਇਆ ਉਹਦਾ ਨਾਮ ਅਜੇਪਾਲ ਹੈ ਜੀ, ਤੇ ਦੂ ਦੂਜਾ ਪੇਸ਼ੈਂਟ ਜਿਹੜਾ ਆਪਾਂ ਰੈਫਰ ਕੀਤਾ ਉਹਦਾ ਅਵਿਨਾਸ਼ ਹੈ।
ਸਰ, ਗੋਲੀ ਗਨ ਸ਼ਾਟ ਹੋਏ ਕਿਹੜੀ ਜਗ੍ਹਾ ਤੇ ਉਹਨਾਂ ਦੇ ਲੱਗੇ ਸਰੀਰ ਤੇ?
ਇਹ ਇਹ ਹਲੇ ਜ਼ਿਆਦਾ ਨਹੀਂ ਹਲੇ ਪਤਾ ਲੱਗਿਆ, ਬਟ ਸਰਹਾਲੀ ਤੋਂ ਹੀ ਕਿਤੋਂ ਆਏ ਸੀਗੇ।
ਨਹੀਂ, ਇਹਨਾਂ ਦੀ ਗੱਲ ਗੱਲ ਕਿਤੇ ਸ਼ਾਰਟ ਕਿਤੇ ਲੱਗੀ ਇਹਨਾਂ ਦੀ?
ਅ, ਜਿਹੜਾ ਅ, ਪ- ਪੱਟਾਂ ਦੇ ਵਿੱਚ ਇੱਕ ਵੱਜੀਆਂ ਸੀਗੀਆਂ ਗੋਲੀਆਂ ਤੇ ਸਿਰ ਦੇ ਆਸ-ਪਾਸ ਵੀ ਲੱਗੀ ਸੀ ਗੋਲੀ।
ਹੂੰ। ਬਰੋਡ ਡੈਡ ਹੈ ਕਿ ਜਾਂ ਇੱਥੇ ਡੈਡ ਹੋਈ ਹੈ?
ਨਹੀਂ, ਡੈਡ ਇੱਥੇ ਹੋਇਆ ਹੈ।
ਡੈਥ ਹੋਈ ਹੈ।
ਹਾਂਜੀ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਹੈ ਜਾਣਕਾਰੀ?
ਹਾਂਜੀ, ਅ, ਪੁਲਿਸ ਨੂੰ ਇਤਲਾਹ ਕੀਤੀ ਸੀਗੀ ਉਸੇ ਵੇਲੇ ਕੰਟਰੋਲ ਰੂਮ ਦੇ ਵਿੱਚ ਤੇ ਬਾਕੀ ਜਿਹੜੀ ਲਿਖਤੀ ਕਾਰਵਾਈ ਆ ਉਹ ਆਪਾਂ ਹੁਣ ਕਰਾਂਗੇ।
ਜਿਹੜਾ ਜ਼ਖਮੀ ਜਿਹੜਾ ਹੈਗਾ ਸੀ ਪੇਸ਼ੈਂਟ, ਉਹ ਕਿੱਥੇ ਲੱਗਿਆ?
ਜਿਹੜਾ ਜ਼ਖਮੀ ਸੀਗਾ ਪੇਸ਼ੈਂਟ ਜਿਹੜਾ, ਉਹਦੇ ਸੱਜੇ ਪੱਟ ਤੇ ਗੋਲੀ ਵੱਜੀ ਸੀ, ਉਹਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕਰ ਦਿੱਤਾ ਜੀ।